ਖਬਰ ਲੈਂਦੇ ਹਾਂ ਫਰੀਦਕੋਟ ਤੋਂ, ਜਿੱਥੇ ਫਰੀਦਕੋਟ ਦੇ ਪਿੰਡ ਕਮਿਆਣੇ ਦੇ ਰਹਿਣ ਵਾਲੇ ਬਲਜਿੰਦਰ ਸਿੰਘ ਦੇ ਘਰ ਸ਼ਾਮ ਜਦੋਂ ਖਾਣਾ ਪਕਾਇਆ ਜਾ ਰਿਹਾ ਸੀ ਤਾਂ ਸਿਲੰਡਰ ਫਟ ਗਿਆ ਤੇ ਅੱਗ ਲੱਗ ਗਈ। ਅੱਗ ਇੰਨੀ ਜ਼ਿਆਦਾ ਸੀ ਕਿ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਹੁਣ ਪਰਿਵਾਰ ਤੇ ਪਿੰਡ ਵਾਸੀ ਇਹਨਾਂ ਦੇ ਲਈ ਮਦਦ ਦੀ ਗੁਹਾਰ ਲਗਾ ਰਹੇ ਨੇ। ਇਸ ਮੌਕੇ ਤੇ ਗੱਲਬਾਤ ਕਰਦਿਆਂ ਵੀਰਪਾਲ ਕੌਰ ਅਤੇ ਬਲਜਿੰਦਰ ਸਿੰਘ ਨੇ ਦੱਸਿਆ ਕਿ ਸ਼ਾਮ ਦੇ ਸਮੇਂ ਜਦੋਂ ਖਾਣਾ ਬਣਾਇਆ ਜਾ ਰਿਹਾ ਸੀ ਤਾਂ ਸਿਲੰਡਰ ਨੂੰ ਅੱਗ ਲੱਗ ਗਈ ਅਤੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਲੋਕਾਂ ਨੇ ਉਹਨਾਂ ਦੀ ਮਦਦ ਜ਼ਰੂਰ ਕੀਤੀ ਹੈ, ਜਿਨ੍ਹਾਂ ਨੇ ਮੌਕੇ ਤੇ ਆ ਕੇ ਅੱਗ ਨੂੰ ਬੁਝਾਇਆ, ਜਿਨ੍ਹਾਂ ਨੇ ਫਾਇਰ ਬ੍ਰਿਗੇਡ ਨੂੰ ਵੀ ਮੌਕੇ ਤੇ ਬੁਲਾ ਲਿਆ। ਉਧਰ ਗੱਲਬਾਤ ਕਰਦੇ ਹੋਏ ਪਿੰਡ ਦੇ ਹੀ ਪਰਮਜੀਤ ਕੌਰ ਨੰਬਰਦਾਰ ਅਤੇ ਬਲਵੰਤ ਸਿੰਘ, ਜੋ ਕਿ ਪਿੰਡ ਦਾ ਵਾਸੀ ਹੈ, ਉਹਨੇ ਦੱਸਿਆ ਕਿ ਕਾਫੀ ਗਰੀਬ ਪਰਿਵਾਰ ਹੈ, ਜਿਨ੍ਹਾਂ ਦੇ ਘਰ ਕੱਲ ਸ਼ਾਮ ਨੂੰ ਇਹ ਹਾਦਸਾ ਵਾਪਰਿਆ ਹੈ। ਉਹਨਾਂ ਨੇ ਕਿਹਾ ਕਿ ਇਹ ਪਰਿਵਾਰ ਦਿਹਾੜੀ ਟੱਪਾ ਕਰਕੇ ਆਪਣਾ ਗੁਜ਼ਾਰਾ ਕਰਦੇ ਹਨ ਅਤੇ ਉਹ ਪ੍ਰਸ਼ਾਸਨ ਤੇ ਸਰਕਾਰ ਤੋਂ ਮੰਗ ਕਰਦੇ ਹਨ ਕਿ ਕੋਈ ਇਹਨਾਂ ਦੀ ਮਦਦ ਦੇ ਲਈ ਹੁਣ ਅੱਗੇ ਆਵੇ।
ਬਾਈ
ਵੀਰਪਾਲ ਕੌਰ।
ਕੀ ਅ, ਘਟਨਾ ਹੋਈ?
ਜੀ ਅੱਗ ਲੱਗ ਗਈ ਤੇ ਇੱਕਦਮ ਬਸ ਵੀ ਉਹ ਕੁਛ ਨਹੀਂ ਬਚਿਆ ਗਾ।
ਕਿੰਨਾ ਕੁ ਨੁਕਸਾਨ ਹੋਇਆ?
ਕਾਫੀ ਹੈ, ਕੁਛ ਵੀ ਨਹੀਂ ਰਿਹਾ ਗਾ।
ਖੜਾ ਮੈਂ।
ਅੱਠ ਵਜੇ ਲੱਗੀ ਆ ਲਾ-
ਥੱਲੇ ਥੱਲੇ ਥੱਲੇ। ਕੀ ਕਾਰਨ ਰਿਹਾ ਜੀ ਅੱਗ ਲੱਗਣ ਦਾ?
ਜੀ ਉਹ ਸਿਲੰਡਰ ਚੌਲ ਬਣਾ ਲਏ ਸੀਗੇ, ਸਬਜ਼ੀ ਬਣਾਉਣ ਲੱਗੀ ਤੇ ਉਹ ਜਦੋਂ ਸੀਖ ਲਾਈ ਤਾਂ ਅੱਗ ਲੱਗ ਇੱਕਦਮ ਲੱਗ ਲੱਗ ਗਈ।
ਅ, ਅੱਗ ਲੱਗਣ ਤੋਂ ਬਾਅਦ ਪਤਾ ਲੱਗਿਆ?
ਹਾਂਜੀ।
ਕਿਵੇਂ ਲੱਗੀ ਅੱਗ ਇਹ?
ਸਿਲੰਡਰ ਨੂੰ ਪੈਪ ਤੋਂ ਲ- ਲ- ਅਹ ਮਾੜੀ ਮੋਟੀ ਟੁੱਕੀ ਸੀਗੀ ਤੇ ਉਹ ਤੋਂ ਬਸ ਲੀਕ ਹੋ ਗਿਆ ਤੇ ਉਹ ਗਾਹ ਲੈਟਰ ਨੂੰ ਪੈ ਗਿਆ।
ਅੱਗ ਨਾਲ ਦੀ ਨਾਲ ਬੁਝਾਈ ਗਈ ਕਿ?
ਨਾਲ ਦੀ ਨਾਲ।
ਘੰਟਾ ਲੱਗ ਗਿਆ।
ਘੰਟਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਵਾਹਵਾ ਹੋ ਗਿਆ ਜੀ। ਕੱਪੜੇ ਵੀ ਨਹੀਂ ਰਹਿ ਗਏ।
ਉਰੇ ਰਿਹਾ ਹੀ ਕੁਝ ਨਹੀਂ
ਵਿਚਾਰਿਆਂ ਦੇ ਵੀ ਘਰ ਦੇ ਵਿੱਚ ਵਿਚਾਰਿਆਂ ਦੇ ਰਹਿ ਗਏ, ਉਸੇ ਕਮਰੇ 'ਚ ਹੀ ਸਾਰਾ ਕੁਝ ਸੀਗਾ ਜੀ।
ਜੋ ਕੁਛ ਸੀਗਾ ਸਾਰਾ ਕੁਛ ਸੜ ਗਿਆ।
ਹਾਂਜੀ ਬਾਈ ਜੀ, ਕੀ ਨਾਮ ਹੈ?
ਬਲਜਿੰਦਰ ਸਿੰਘ ਜੀ।
ਇਹ ਆਪਣੇ ਅੱਗ ਕਿੱਦਾਂ ਲੱਗ ਗਈ?
ਇਹ ਨਾ ਜੀ ਸਿਲੰਡਰ ਤੋਂ ਲੱਗੀ ਹੈ ਜੀ। ਕੁਛ ਨਹੀਂ ਰਿਹਾ, ਕੱਖ ਵੀ ਨਹੀਂ ਰਿਹਾ।
ਨਹੀਂ।
ਇਹ ਇਹ ਘੰਟੇ ਚ ਕਾਬੂ ਹੋਈ ਜੀ ਮਾ।
ਕਿਸੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜਾਂ ਪਿੰਡ ਵਾਲਿਆਂ ਨੇ?
ਹਾਂਜੀ ਹਾਂਜੀ, ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ ਜੀ। ਫਾਇਰ ਵੀ ਆ ਗਈ ਸੀ ਦੂਜੀ ਵੀ। ਹਾਂ।
ਪਾਸੇ ਨੂੰ ਕਰੀ, ਪਾਸੇ ਉਹਨੂੰ, ਪਾਸੇ ਕਰ।
ਮੇਰਾ ਨਾਮ ਪਰਮਜੀਤ ਕੌਰ ਆ, ਨੰਬਰਦਾਰ ਆ ਮੈਂ, ਕੰਮਿਆਣਾ ਪਿੰਡ ਹੈ। ਤੇ ਰਾਤੀ ਸਾਢੇ ਕੁ ਅੱਠ ਵਜੇ ਦਾ ਟਾਈਮ ਸੀ, ਜਾਣੀ ਕਿ ਲਗਭਗ ਅੱਠ ਤੋਂ ਸਾਢੇ ਅੱਠ ਵਿਚਕਾਰ ਜਦੋਂ ਅੱਗ ਲੱਗੀ ਇਹਨਾਂ ਦੇ ਤੇ ਰੌਲਾ ਬਹੁਤ ਜ਼ਿਆਦਾ ਪਿਆ। ਸਾਨੂੰ ਪਤਾ ਲੱਗਾ ਅੱਗ ਲੱਗੀ, ਸਾਰੇ ਪਿੰਡ ਵਾਲੇ ਇਕੱਠੇ ਹੋਏ, ਉਹਨਾਂ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਫਾਇਰ ਬ੍ਰਿਗੇਡ ਵੀ ਮੰਗਾਈ ਗਈ ਤੇ ਇਹਨਾਂ ਦਾ ਤਾਂ ਵਿਚਾਰਿਆਂ ਦਾ ਨਾ ਸਾਰਾ ਕੁਝ ਹੀ ਸੜਿਆ ਪਿਆ, ਤੁਹਾਡੇ ਸਾਹਮਣੇ ਹੈਗਾ।
ਆ ਤੁਸੀਂ ਇਹਦੀ ਵੀਡੀਓ ਬਣਾ ਸਕਦੇ ਆ। ਕੁਛ ਵੀ ਨਹੀਂ ਬਚਿਆ। ਇੰਨਾ ਸ਼ੁਕਰ ਆ ਕਿ ਇਹਨਾਂ ਦੇ ਬੱਚੇ ਬਚ ਗਏ, ਆਪ ਇਹਨਾਂ ਦਾ ਜਾਨੀ ਜਿਹੜਾ ਹੈਗਾ ਨੁਕਸਾਨ ਹੋਣ ਤੋਂ ਬਚ ਗਿਆ। ਪਿੰਡ ਨੇ ਬਹੁਤ ਮਦਦ ਕੀਤੀ। ਮੈਂ ਬੇਨਤੀ ਕਰਦੀ ਹਾਂ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਅਸੀਂ ਪਿੰਡ ਵਾਲੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂਗੇ।
ਦੇਖੋ, ਆਮ ਜ਼ਿੰਦਗੀ ਦੇ ਵਿੱਚ ਇਹਨਾਂ ਦੇ ਹਾਲਾਤ ਕਿੱਦਾਂ ਦੇ ਸੀ ਪਹਿਲਾਂ?
ਆਮ ਜ਼ਿੰਦਗੀ 'ਚ ਦੋਨੇ ਜੀ ਬਹੁਤ ਯਾਨੀ ਕਿ ਗਰੀਬ ਪਰਿਵਾਰ ਵਾਂਗੂ ਹੈਗੇ ਆ ਤੇ ਦੋਨੇ ਜੀ ਹੀ ਮਜ਼ਦੂਰੀ ਕਰਦੇ ਸੀ। ਹਾਂਜੀ, ਤੇ ਬਾਕੀ ਇਹਨਾਂ ਦੇ ਦੋ ਬੱਚੇ ਆ ਜਿਹੜੇ ਪੜ੍ਹਦੇ ਨੇ, ਉਹਨਾਂ ਦੀਆਂ ਕਿਤਾਬਾਂ, ਸਰਟੀਫਿਕੇਟ ਵਗੈਰਾ ਵੀ ਸੜ ਚੁੱਕੇ ਨੇ। ਤੇ ਵੈਸੇ ਠੀਕ ਨੇ, ਇੰਨਾ ਵੀ ਹੈ ਨਹੀਂਗਾ ਵੀ ਜੇ ਆਪਾਂ ਕਹਿ ਦਈਏ, ਪਰ ਗਰੀਬ ਨੇ, ਮਦਦ ਦੀ ਲੋੜ ਆ ਇਹਨਾਂ ਨੂੰ।
ਜੀ ਬਾਈ ਜੀ, ਕੀ ਨਾਮ ਹੈ?
ਬਲਵੰਤ ਸਿੰਘ ਜੀ, ਕਮਿਆਣਾ।
ਅਹ ਬਲਵੰਤ ਸਿੰਘ ਜੀ, ਅਹ ਕੀ ਘਟਨਾ ਹੋਈ ਹੈ?
ਘਟਨਾ ਇਹ ਬਣੀ, ਇਹ ਦਾਲ ਸਬਜ਼ੀ ਬਣਾਉਂਦੇ ਸੀਗੇ, ਗੈਸ ਤੋਂ ਆਪਣਾ ਲੀਕ ਹੋ ਗਈ ਕਿਤੇ ਗੈਸ, ਉਹਨੇ ਆਪਣੇ ਅੱਗ ਪੈ ਗਈ ਸਿਲੰਡਰ ਨੂੰ ਅਤੇ ਰੈਗੂਲੇਟਰ ਨੂੰ, ਅਤੇ ਇੰਨੇ ਵਿੱਚ ਰੌਲਾ ਰੱਪਾ ਪਿਆ। ਜਦੋਂ ਅੱਗ ਨਿਕਲੀ, ਭਾਂਬੜ ਨਿਕਲਿਆ ਅਤੇ ਪਿੰਡ ਇਕੱਠਾ ਹੋ ਗਿਆ, ਆਂਢ ਗੁਆਂਢ ਇਕੱਠੇ ਹੋ ਗਏ। ਉਹਨਾਂ ਨੇ ਸਿਲੰਡਰ ਪੱਟਿਆ ਅਤੇ ਚਲਾ ਕੇ ਛੱਪੜ ਦੇ ਵਿੱਚ ਮਾਰਿਆ। ਉਦੋਂ ਨੂੰ ਸਾਰੇ ਕਮਰੇ ਦੇ ਵਿੱਚ ਅੱਗ ਫੈਲ ਗਈ ਸੀਗੀ ਅਤੇ ਅੰਦਰ ਜੋ ਕੋਈ ਸਮਾਨ ਸੀ, ਇੱਕ ਹੀ ਕਮਰਾ ਸੀ, ਕੋਠਾ ਸਾਰਾ ਕੁਛ ਸੜ ਗਿਆ ਉਹ 'ਚ ਜੋ ਵੀ ਸੀ ਇਹਨਾਂ ਦਾ, ਲੀੜੇ ਲੱਤੇ ਤੱਕ, ਘਰ ਦਾ ਫਰਿੱਜ, ਪੇਟੀ, ਅਲਮਾਰੀ, ਬੈੱਡ, ਮੇਜ਼, ਕੁਰਸੀਆਂ, ਮੰਜੇ, ਸਭ ਕੁਛ ਹੀ ਸੜ ਗਿਆ।
ਬੂਹੇ ਅੰਦਰ
ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਮਾਲੀ ਤਾਂ ਹੋ ਹੀ ਗਿਆ, ਜਾਨੀ ਨੁਕਸਾਨ ਦੀ ਬਚਤ ਰਹੀ ਹੈ।
ਜਾਨੀ ਨਹੀਂ, ਮਾਲੀ ਹੋਇਆ ਸਾਰਾ, ਮਾਲੀ ਤਾਂ ਘਰ
ਮਾਲੀ ਤਾਂ ਸਭ ਕੁਛ ਹੀ ਸੜ ਗਿਆ ਵੀ ਇੱਕ ਹੀ ਕਮਰਾ ਸੀ ਜੋ ਭਰਿਆ ਸੀ ਸਮਾਨ ਦਾ, ਜੋ ਵੀ ਗਰੀਬ ਗੁਰਬੇ ਦਾ ਹੁੰਦਾ ਰੋਜੀ ਰੋਟ ਰੋਜੀ ਰੋਟੀ ਦਾ ਆਪਣਾ ਉਹ ਸਮਾਨ ਸੀ, ਆਟੇ ਦਾਣੇ ਪਾਣੀ ਤੱਕ ਸਾਰਾ ਕੁਛ ਸੜ ਗਿਆ।
ਸਰਕਾਰ ਕੋਲੋਂ ਕੀ ਮਦਦ ਕੀ ਠੀਕ ਹੈ?
ਸਰਕਾਰ ਵੱਲੋਂ ਜਾਂ ਆਮ ਲੋਕਾਂ ਵੱਲੋਂ ਮਦਦ ਕੀਤੀ ਜਾਵੇ, ਜੋ ਵੀ ਇੱਧਰ ਹੈਲਪ ਕੀਤੀ ਜਾਂਦੀ ਹੈ, ਵਿਚਾਰਿਆਂ ਦਾ ਘਰ ਕੋਠਾ ਬਣ ਜੇ, ਸਮਾਨ ਸਮਾਨ ਦੁਬਾਰਾ ਆਪਦਾ ਮਾੜਾ ਮੋਟਾ ਦੀ ਰੋਜ਼ਮੱਰਾ ਜ਼ਿੰਦਗੀ ਦਾ ਖਰੀਦ ਸਕਣ, ਲੈ ਸਕਣ ਅਤੇ ਹੈਲਪ ਹੋ ਜੇ ਘਰੇ ਆਪਦਾ।
ਘਰੇ ਬਹਿਣ ਜੋਗਰੇ ਹੋ ਜਾਣੇ।
ਦਿਹਾੜੀ ਦਾ ਆਪਾਂ ਮਜ਼ਦੂਰੀ ਕਰਦਾ ਵਿਚਾਰਾ, ਘਰ ਦੇ ਮਜ਼ਦੂਰੀ ਕਰਦੇ ਆ।
Aone Punjabi TV ਲਈ ਫਰੀਦਕੋਟ ਤੋਂ ਸੋਨੀ ਢੱਲਾ ਦੀ ਖਾਸ ਰਿਪੋਰਟ।